ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਬਾਠ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੇ ਹਲਕਾ ਵਾਸੀਆਂ ਦਾ, ਬਰਨਾਲਾ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸੱਚ ਤੇ ਇਮਾਨਦਾਰੀ ਦੀ ਲੜਾਈ 'ਚ ਮੇਰਾ ਬਹੁਤ ਸਾਥ ਦਿੱਤਾ। ਅੱਜ ਜੋ ਨਤੀਜੇ ਆਏ ਆ, ਉਹਨਾਂ ਦੇ ਵਿੱਚ ਲਗਭਗ ਸਤਾਰਾਂ ਹਜ਼ਾਰ ਵੋਟ ਆ ਜਿਹੜੀ ਤੁਸੀਂ ਮੈਨੂੰ ਪਾਈ ਆ। ਸੋ ਇਸ ਇਮਾਨਦਾਰੀ, ਇਸ ਸੱਚਾਈ ਤੇ ਤੁਸੀਂ ਮੇਰੀ ਤੇ ਮੋਹਰ ਲਾਈ ਆ। ਸੋ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਸਾਰੇ ਸਾਡੇ ਕਿਉਂਕਿ ਜਿਹੜੀਆਂ ਮੇਨ ਸਟ੍ਰੀਮ ਪਾਰਟੀਆਂ ਨਾਲ ਮੈਂ ਲੜ ਰਿਹਾ ਸੀ, ਦੇਖੋ ਉਹਨਾਂ ਕੋਲ ਮਨੀ ਪਾਵਰ ਵੀ ਸੀ, ਉਹਨਾਂ ਕੋਲ ਮਸਲ ਪਾਵਰ ਵੀ ਸੀ। ਤੁਸੀਂ ਦੇਖਿਆ ਇਲੈਕਸ਼ਨਾਂ 'ਚ ਵੀਡੀਓਜ਼ ਵੀ ਆਈਆਂ ਵੀ ਕਿਵੇਂ ਪਾਰਟੀਆਂ ਦੇ ਆਗੂ ਨੇ ਜਿਹੜੇ ਉਹ ਪੈਸਾ ਵੰਡ ਰਹੇ ਸੀ, ਕਿਵੇਂ ਪਾਰਟੀਆਂ ਦੇ ਕਈ ਆਗੂ ਨੇ ਜਿਨ੍ਹਾਂ ਦੇ ਪੀਏ ਕੋਲ ਲੱਖਾਂ ਦੀ ਗਿਣਤੀਆਂ 'ਚ ਪੈਸੇ ਬਰਾਮਦ ਹੋਏ। ਸੋ ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੇ ਘਟਨਾਕ੍ਰਮ ਹੋਏ, ਇਹ ਤੁਸੀਂ ਸਾਰੇ ਇਸ ਤੋਂ ਭਲੀ ਭਾਂਤੀ ਜਾਣੂ ਜਾਣੂ ਹੋ। ਸੋ ਇਹਨਾਂ ਹਾਲਾਤਾਂ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ 'ਚ ਮੈਨੂੰ ਜੋ ਮੈਨੂੰ ਜੋ ਵੋਟਾਂ ਪਾਈਆਂ ਨੇ, ਸੋ ਮੈਂ ਸਮਝਦਾ ਮੈਂ ਤੁਹਾਡਾ ਅਤੀ ਰਿਣੀ ਆ, ਹਮੇਸ਼ਾ ਰਿਣੀ ਰਹੂੰਗਾ। ਤੇ ਮੈਂ ਸਾਰੇ ਸਾਡੇ ਵਰਕਰ ਭਰਾਵਾਂ ਦਾ, ਜਿਨ੍ਹਾਂ ਨੇ ਮੇਰਾ ਅਣਥੱਕ ਮਿਹਨਤ ਜਿਹੜੀ, ਜਿਨ੍ਹਾਂ ਨੇ ਵੀਹ ਦਿਨ ਬਾਈ ਦਿਨ ਮਿਹਨਤ ਕੀਤੀ ਆ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਕਿਉਂਕਿ ਸੱਤਾਧਾਰੀ ਧਿਰ ਵੱਲੋਂ ਉਹਨਾਂ ਤੇ ਬੜਾ ਪ੍ਰੈਸ਼ਰ ਪਾਇਆ ਜਾਂਦਾ ਸੀ। ਇਹ ਗੱਲਾਂ ਮੈਂ ਪਹਿਲਾਂ ਨਹੀਂ ਕੀਤੀਆਂ, ਅੱਜ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, ਕਿਉਂਕਿ ਜਦੋਂ ਕੋਈ ਉਹ ਪ੍ਰੋਗਰਾਮ ਕਰਾਉਂਦੇ ਸੀ ਤਾਂ ਸੱਤਾਧਾਰੀ ਧਿਰ ਦੇ ਆਗੂ ਉਹਨਾਂ ਦੇ ਘਰੇ ਪਹੁੰਚ ਜਾਂਦੇ ਸੀ। ਪਰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਹਨਾਂ ਨੇ ਜੋ ਮੇਰਾ ਸਿਦਕ ਦੇ ਨਾਲ, ਜਿਹੜਾ ਉਹਨਾਂ ਨੇ ਦ੍ਰਿੜਤਾ ਦੇ ਨਾਲ ਮੇਰਾ ਸਾਥ ਦਿੱਤਾ, ਮੈਂ ਸਮਝਦਾ ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ, ਧੰਨਵਾਦੀ ਰਹੂੰਗਾ। ਤੇ ਇਹਨਾਂ ਹਾਲਾਤਾਂ ਦੇ ਬਾਵਜੂਦ ਅੱਜ ਜੋ ਕੁਲਦੀਪ ਸਿੰਘ Kala Dhillon ਜੀ ਨੂੰ ਅੱਜ ਬਰਨਾਲੇ ਦੇ ਹਲਕੇ ਲੋਕਾਂ ਨੇ ਫਤਵਾ ਦਿੱਤਾ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਉਮੀਦ ਕਰਦਾ ਵੀ ਉਹ ਬਰਨਾਲੇ ਦੇ ਹੋ- ਲੋਕਾਂ ਲਈ, ਹੱਕ ਤੇ ਸੱਚ ਲਈ ਉਹ ਵੀ ਹਮੇਸ਼ਾ ਖੜਨਗੇ ਤੇ ਉਹਨਾਂ ਨੂੰ ਵੀ ਅਸੀਂ ਵਧਾਈ ਦਿੰਦੇ ਹਾਂ। ਸੋ ਮੈਂ ਸਾਰੇ ਬਰਨਾਲਾ ਹਲਕਾ ਵਾਸੀਆਂ ਦਾ ਧੰਨਵਾਦ ਕਰਦਾ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਸਾਰੇ ਪਿੰਡਾਂ 'ਚ, ਸਾਰੇ ਵਾਰਡਾਂ 'ਚ ਆਪਾਂ ਧੰਨਵਾਦੀ ਦੌਰਾ ਵੀ ਕਰਾਂਗੇ ਤੇ ਆਪਾਂ ਸਾਰਿਆਂ ਨੂੰ ਮਿਲਾਂਗੇ ਤੇ ਆਪਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਧੰਨਵਾਦ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।